ਅਕਸਰ ਇਹ ਦੇਖਿਆ ਗਿਆ ਹੈ ਕਿ ਕੋਈ ਸਿਆਣਾ ਬੰਦਾ ਜਦੋਂ ਕਿਸੇ ਨਿਆਣਮਤ ਵਾਲੇ ਬੰਦੇ ਦੀ ਗੱਲ ਨੂੰ ਨਜ਼ਰਅੰਦਾਜ਼ ਕਰ ਦਿੰਦਾ ਹੈ, ਇਹ ਸੋਚ ਕੇ ਕਿ ਕਿਉਂ ਕਮਲੇ ਦੇ ਨਾਲ ਮੱਥਾ ਲਾਉਣਾ ਹੈ, ਆਪਣਾ ਹੀ ਨੁਕਸਾਨ ਹੈ, ਤਾਂ ਕਮਲਾ ਇਹ ਸਮਝਣ ਲੱਗਦਾ ਹੈ ਕਿ ਉਹ ਜਿੱਤ ਗਿਆ, ਸਿਆਣਾ ਡਰ ਗਿਆ। ਪਰ ਕਈ ਵਾਰ ਇਸ ਟਾਲਾ ਵੱਟ ਜਾਣ ਦੀ ਸਿਆਣਪ ਨੂੰ ਹੀ ਸਿਆਸਤਦਾਨ ਲੋਕਾਂ ਦੇ ਉਲਟ ਵਰਤਦੇ ਹਨ। ਸਿੱਖ ਪੰਥ ਨਾਲ ਵੀ ਕੁਝ ਅਜਿਹਾ ਹੀ ਹੋ ਰਿਹਾ ਹੈ। ਬਹੁਤੇ ਲੋਕ ਇਸ ਗੱਲ ਦੇ ਡਰ ਤੋਂ ਚੁੱਪ ਹਨ ਕਿ ਜੇ ਅਸੀਂ ਕੁਝ ਬੋਲਿਆ ਤਾਂ ਖੌਰੇ ਸਾਡੇ ਕੁਝ ਕਹਿਣ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਨੂੰ ਕੋਈ ਠੇਸ ਨਾ ਪਹੁੰਚ ਜਾਵੇ, ਮਰਿਆਦਾ ਦਾ ਘਾਣ ਨਾ ਹੋ ਜਾਵੇ। ਇਸ ਸ਼ਰਧਾ, ਇਸ ਡਰ ਅਦਬ ਨੂੰ ਹੀ ਜਥੇਦਾਰ ਜਾਂ ਸਿਆਸੀ ਆਗੂ ਇਸ ਤਰੀਕੇ ਨਾਲ ਵਰਤਦੇ ਹਨ ਕਿ ਸਾਨੂੰ ਪ੍ਰਵਾਨ ਕਰ ਲਿਆ ਗਿਆ ਹੈ, ਪੰਥ ਨੇ ਸਾਨੂੰ ਪ੍ਰਵਾਨਗੀ ਦੇ ਦਿੱਤੀ ਹੈ, ਅਸੀਂ ਜੋ ਮਰਜ਼ੀ ਫੈਸਲੇ ਸੁਣਾਈਏ, ਉਹ ਪੰਥ ਦੇ ਸਿਰ ਮੱਥੇ ਹੋਣਗੇ। ਲੇਕਿਨ ਤੁਹਾਡੀਆਂ ਮਨਮਾਨੀਆਂ ਦੇ ਖਿਲਾਫ ਹੁਣ ਭਾਵੇਂ ਆਵਾਜ਼ ਨਾ ਵੀ ਉੱਠੇ, ਪਰ ਜੋ ਨੁਕਸਾਨ ਸੰਸਥਾ ਦਾ ਹੋ ਰਿਹਾ ਹੁੰਦਾ ਹੈ, ਉਸ ਦੇ ਅਸਰ ਕਾਫੀ ਦੇਰ ਬਾਅਦ ਸਾਹਮਣੇ ਆਉਂਦੇ ਹਨ। ਜਿਵੇਂ ਸਿਉਂਕ ਦਾ ਪਤਾ ਹੀ ਉਦੋਂ ਲੱਗਦਾ ਹੈ ਜਦੋਂ ਪਿੱਛੇ ਕੁਝ ਬਚਦਾ ਹੀ ਨਹੀਂ ਹੈ।